ਇੱਕ ਪਾਸੇ ਦਰਵਾਜ਼ੇ ਦੇ ਕੁੰਡੇ ਨਾਲ ਬੰਨ੍ਹ ਲੈਣਾ, ਇੱਕ ਪਾਸੇ ਘਰ ਦੇ ਮੈਂਬਰ ਨੂੰ ਆਪਾਂ ਕਿਸੇ ਨੂੰ ਵੀ ਲੜ ਫੜਾ ਲੈਣਾ। ਸਮਝ ਲੱਗ ਗਈ? ਇਧਰਲਾ ਬੰਦਾ ਤਾਂ ਹੋ ਗਿਆ ਨਾ ਵਿਹਲਾ, ਇਧਰਲੇ ਪਾਸੇ ਦਰਵਾਜ਼ੇ ਦੇ ਕੁੰਡੇ ਨਾਲ ਬੰਨ੍ਹ ਲਿਆ, ਇੱਕ ਪਾਸੇ ਘਰ ਦੇ ਮੈਂਬਰ ਨੂੰ ਲੜ ਫੜਾ ਦੇਣਾ, ਆਪ ਬਿਲਕੁਲ ਸੈਂਟਰ 'ਚ ਖੜ ਜਾਣਾ ਦੇਖ ਕੇ। ਸੈਂਟਰ 'ਚ ਖੜ ਕੇ ਇੱਥੋਂ ਸਿਉਣ ਲੱਗੀ ਤੇ ਸਲਾਈ ਪੱਗ ਦੇ ਵਿੱਚ, ਉੱਥੋਂ ਫੜ ਲੈਣਾ। ਆਹ ਪੱਲੇ ਜਿਹੜੇ ਆ, ਇੱਕ ਇਹ ਪੱਲਾ ਤੇ ਇੱਕ ਇਹ ਪੱਲਾ, ਦਿਖ ਰਿਹਾ ਸਾਰਿਆਂ ਨੂੰ?
ਹਾਂਜੀ।
ਇਹ ਦੋਨੇ ਬਰਾਬਰ ਜੇ ਕਰ ਲੈਣੇ ਆ। ਬਰਾਬਰ ਆ ਕਿ ਫਰਕ ਆ?
ਬਰਾਬਰ।
ਫਰਕ ਆ ਕਿ ਬਰਾਬਰ ਆ? ਮੈਨੂੰ ਤੇ ਵੱਡੇ ਛੋਟੇ ਲੱਗਦੇ ਆ। ਬਰਾਬਰ ਆ? ਹੁਣ ਆਪਾਂ ਬਰਾਬਰ ਕਰ ਲੈਣਾ ਦੋਨੇ ਪੱਲਿਆਂ ਨੂੰ ਇਹਨਾਂ ਨੂੰ।
ਬਰਾਬਰ।
ਇੱਥੇ ਦੇਖੋ ਕ੍ਰਾਸ ਬਣ ਰਿਹਾ, ਇੱਥੇ ਐਵੇਂ ਕ੍ਰਾਸ ਮਿਲ ਗਿਆ, ਦਿਖ ਰਿਹਾ? ਇੱਥੋਂ ਮਿਲ ਗਿਆ ਕ੍ਰਾਸ, ਹੈ ਨਾ? ਇੱਥੋਂ ਕਾਟੀ ਜੀ ਬਣ ਰਹੀ ਆ, ਇੱਥੋਂ ਕ੍ਰਾਸ ਤੋਂ ਫੜ ਲੈਣਾ, ਇਹਨੂੰ ਛੱਡ ਦੇਣਾ। ਆ ਕ੍ਰਾਸ ਤੋਂ ਫੜਿਆ ਹੋਇਆ। ਉਸ ਤੋਂ ਬਾਅਦ ਆ ਜਿਹੜੇ ਵਾਧੇ ਪੱਲੇ ਆਪਾਂ ਵਿੱਚ ਨੂੰ ਮੋੜ ਦੇਣੇ ਆ, ਫੋਲਡ ਕਰ ਦੇਣੇ ਵਿੱਚ ਏਦਾਂ ਇਸ ਢੰਗ ਨਾਲ। ਉਸ ਤੋਂ ਬਾਅਦ ਫੋਲਡ ਕੀਤੇ ਪੱਲਿਆਂ ਤੋਂ ਜਿੱਥੋਂ ਅਸੀਂ ਫੜਿਆ ਹੋਇਆ ਲੜ, ਇੱਥੋਂ ਕ੍ਰਾਸ ਕਿੰਨਾ? ਇੱਕ ਗਿੱਠ ਤੇ ਚਾਰ ਉਂਗਲਾਂ ਪੱਲਾ ਸੀ, ਅੰਦਰ ਨੂੰ ਫੋਲਡ ਕਰ ਦੇਣਾ, ਫਿਰ ਮੋੜ ਦੇਣਾ। ਹੁਣ ਮੋੜਨ ਦਾ ਤਰੀਕਾ ਕੀ ਹੈ? ਇੱਥੋਂ ਇੱਕ ਗਿੱਠ ਮਿਲਿਆ ਤੇ ਚਾਰ ਉਂਗਲਾਂ ਹੋਰ ਪੱਲਾ ਮਿਲ ਲਿਆ, ਆਪ ਨਹੀਂ ਉੱਪਰ ਜਾਣਾ ਉਹਦੇ, ਇਦਾਂ ਪੂਣੀ ਢਿੱਲੀ ਹੋ ਜੂਗੀ। ਠੀਕ ਹੈ? ਆਪਾਂ ਜਿੱਥੇ ਖੜੇ ਆ ਆਪਣੇ ਇੱਥੇ ਹੱਥ ਅੜਕਾ ਲੈਣਾ ਵਿੱਚ ਤੇ ਆਪਣੇ ਵੱਲ ਨੂੰ ਖਿੱਚ ਲੈਣਾ ਇਦਾਂ ਇਸ ਢੰਗ ਨਾਲ। ਕਿੰਨਾ ਮੋੜਿਆ ਹੁਣ ਆਪਾਂ? ਇੱਕ ਗਿੱਠ ਤੇ ਚਾਰ ਉਂਗਲਾਂ ਪੱਲਾ ਮੋੜ ਦਿੱਤਾ ਆਪਣਾ। ਉਸ ਤੋਂ ਬਾਅਦ ਕੀ ਕਰਨਾ? ਆ ਚਾਰ ਉਂਗਲਾਂ ਦਾ ਜੋੜ ਚੜਾਈ ਚਾਰ ਉਂਗਲਾਂ ਇੱਥੋਂ ਤੱਕ, ਜਿੱਥੋਂ ਤੱਕ ਸਾਡੇ ਜੋੜ ਆ ਇੱਥੋਂ ਤੱਕ, ਐਵੇਂ ਸਿੱਧਾ ਹੱਥ ਧਰਨਾ, ਚਾਰ ਚਾਰ ਉਂਗਲਾਂ ਮੋੜਾਂਗੇ ਪੱਲਾ ਏਦਾਂ, ਜਿੱਥੋਂ ਤੱਕ ਹੱਥ ਪਹੁੰਚਦਾ ਉੱਥੋਂ ਤੱਕ ਐ ਪ੍ਰੈਸ ਹੀ ਫੇਰ ਦੇਣਾ ਹੱਥ ਨਾਲ ਏਦਾਂ, ਚਾਰ ਚਾਰ ਉਂਗਲਾਂ ਮੋੜਿਆ। ਹੁਣ ਇੱਥੇ ਧਿਆਨ ਰੱਖੋ ਥੋੜਾ, ਇੱਥੇ ਸਮਝਣ ਵਾਲੀ ਗੱਲ ਹੈ, ਦੇਖੋ ਧਿਆਨ ਨਾਲ। ਇਹਦੀ ਚੌੜਾਈ ਕਿੰਨੀ ਆ? ਚਾਰ ਉਂਗਲਾਂ, ਤੇ ਚਾਰ ਉਂਗਲਾਂ ਚੌੜਾਈ ਇਹਦੀ ਆ। ਟੋਟਲ ਕਿੰਨੀ ਹੋ ਗਈ? ਅੱਠ ਉਂਗਲਾਂ। ਹੁਣ ਕਿੰਨੀ ਚੌੜਾਈ ਰਹਿ ਗਈ? ਚਾਰ ਉਂਗਲਾਂ। ਤੇ ਹੁਣ ਇਹ ਪੱਲਾ ਪਤਲਾ ਪੱਲਾ, ਕਿਹੜਾ ਪੱਲਾ?
ਪਤਲਾ।
ਪਤਲਾ ਹੀ ਆ।
ਹਾਂਜੀ।
ਇਹ ਇਹ ਮੋਟਾ ਪਾਸਾ, ਇਹ ਪਤਲਾ ਪਾਸਾ।
ਮੋਟਾ।
ਇਹ ਕਿਹੜਾ ਪਾਸਾ? ਤੇ ਇਹ ਟੋਟਲ ਕਿੰਨਾ ਏਰੀਆ?
ਮੋਟਾ।
ਅੱਠ ਉਂਗਲਾਂ। ਬਸ ਸਾਰੀ ਪੱਗ ਸਜਾਉਣ ਦੇ ਵਿੱਚ ਅਸੀਂ ਇਹ ਜਿਹੜਾ ਅੱਠ ਉਂਗਲਾ ਏਰੀਆ ਇਹਨੂੰ ਵਰਤਣਾ, ਬਾਕੀ ਕੁਛ ਨਹੀਂ ਛੇੜਨਾ, ਕੁਛ ਵੀ ਖੋਲਣਾ ਨਹੀਂ, ਕੁਛ ਵੀ ਛੇੜਨਾ ਨਹੀਂ। ਜਦੋਂ ਅਸੀਂ ਪੱਗ ਸਜਾਉਣੀ ਆ, ਪਹਿਲ ਦੇ ਆਧਾਰ ਤੇ ਇਹ ਪੱਲਾ ਖੋਲ ਲੈਣਾ, ਦੂਜੇ ਆਧਾਰ ਤੇ ਅਸੀਂ ਇਹ ਜਾ ਕੇ ਪੱਲਾ ਮੋੜ ਦੇਣਾ। ਇਹ ਖੋਲਣਾ ਤੇ ਮੋੜਨਾ ਕਿਵੇਂ ਆ, ਇਹਦੀ ਟੈਕਨੀਕ ਕੀ ਆ, ਉਹ ਤੁਹਾਨੂੰ ਆਪਾਂ ਪੂਰੀ ਜਦੋਂ ਪੱਗ ਕੰਪਲੀਟ ਕਰਾਵਾਂਗੇ ਤੁਹਾਨੂੰ ਦੱਸਾਂਗੇ। ਜਦੋਂ ਪਹਿਲਾ ਲੜ ਸਮਝਾਵਾਂਗੇ, ਦੂਜਾ ਸਮਝਾਵਾਂਗੇ, ਤੀਜਾ ਸਮਝਾਵਾਂਗੇ, ਉਹ ਜਦੋਂ ਆਪਾਂ ਦਸਤਾਰ ਸਿਖਾਉਣੀ ਕਲਾਸ ਸ਼ੁਰੂ ਕਰਾਂਗੇ ਉਦੋਂ ਛੇ ਪੁਆਇੰਟ ਆ ਟੋਟਲ। ਕਿੰਨੇ? ਪੂਰੀ ਪੱਗ ਨੂੰ ਸਜਾਉਣ ਦੇ ਵਿੱਚ ਛੇ ਪੁਆਇੰਟ ਆ ਟੋਟਲ। ਜਿਹੜਾ ਅਸੀਂ ਲੜ ਲਾਉਨੇ ਆ, ਤਿੰਨ ਪੁਆਇੰਟ ਜਿਹੜੇ ਤਿੰਨ ਜਿਹੜੇ ਤਿੰਨ ਗੱਲਾਂ ਜਿਹੜੀਆਂ ਸੱਜੀ ਸਾਈਡ ਆ, ਤਿੰਨ ਗੱਲਾਂ ਖੱਬੀ ਸਾਈਡ ਆ। ਟੋਟਲ ਛੇ ਗੱਲਾਂ ਦੇ ਨਾਲ ਤੁਸੀਂ ਪੱਗ ਨੂੰ ਕੰਪਲੀਟ ਕਰ ਲੋਗੇ ਆਪਣੀ। ਤੇ ਜਿਹੜੇ ਬੰਦੇ ਨੇ ਛੇ ਗੱਲਾਂ ਯਾਦ ਕਰ ਲਈਆਂ, ਉਹ ਪੂਰੀ ਜ਼ਿੰਦਗੀ ਤੁਸੀਂ ਪੱਗ ਨਹੀਂ ਭੁੱਲੋਗੇ ਕਦੇ ਵੀ। ਤੇ ਇਹ ਤੁਸੀਂ ਜਲਦੀ ਕਵਰ ਕਰ ਲਿਆ ਇਸ ਛੇ ਗੱਲਾਂ ਨੂੰ, ਤਾਂ ਤੁਸੀਂ ਦੋ ਘੰਟਿਆਂ ਦੇ ਵਿੱਚ ਪੱਗ ਸਿੱਖ ਜਾਓਗੇ। ਦੋ ਘੰਟੇ ਕਿੰਨੇ ਕੁ ਹੁੰਦੇ ਆ? ਬਹੁਤ ਸੌਖੀ ਟੈਕਨੀਕ ਹੈ, ਬਹੁਤ ਸੌਖਾ ਕੰਮ ਹੈ। ਇਹਦੇ ਵਿੱਚ ਕਰਨਾ ਕੀ ਹੁੰਦਾ, ਜਿੰਨਾ ਤੁਸੀਂ ਪਤਲਾ ਪੱਲਾ ਖੋਲ ਲਿਆ, ਮੰਨ ਲਓ ਇਹ ਪੱਲਾ ਤੁਸੀਂ, ਇਹ ਪੂਣੀ ਸਾਡੀ ਏਦਾਂ ਬੰਦ ਕਰਤੀ ਸੀ ਨਾ, ਦੇਖੋ ਇਹ ਪੂਣੀ ਅਸੀਂ ਕੀਤੀ ਆ, ਇਹਨੂੰ ਬੰਦ ਕਰਤਾ, ਪੂਣੀ ਸਾਡੀ ਹੋ ਗਈ ਹਨਾ।
ਹਾਂਜੀ।
ਇਸ ਹੱਥ ਗੱਠ ਲਾ ਦੇਣੀ ਹੁੰਦੀ ਆ ਸੱਜੇ ਹੱਥ। ਅਸੀਂ ਕੀ ਕਰਨਾ, ਏਦਾਂ ਪੂਣੀ ਹੋ ਗਈ, ਜਦੋਂ ਅਸੀਂ ਸ਼ੁਰੂਆਤ ਕਰਾਂਗੇ ਨਾ, ਜਦੋਂ ਪਹਿਲਾ ਲੜ ਲੱਗ ਜੂਗਾ, ਜਦੋਂ ਦੂਜਾ ਲਾਵਾਂਗੇ, ਏਦਾਂ ਸੱਜੇ ਹੱਥ ਨਾਲ ਲੜ ਨੂੰ ਫੜਿਆ ਹੋਊਗਾ, ਇੱਕ ਤਹਿ ਖੁੱਲੀ ਹੈ ਬਸ, ਇਹਨੂੰ ਪਿੱਛੋਂ ਗਿੱਚੀ ਚ ਦੱਬ ਕੇ ਇੱਥੋਂ ਰੱਖ ਕੇ ਲਿਆਉਣਾ। ਦੇਖੋ ਧਿਆਨ ਛੱਡ, ਇੱਥੇ ਸਮਝ ਆ ਜਾਣੀ ਤੁਹਾਨੂੰ ਥੋੜੀ। ਉੱਪਰੋਂ ਲਿਆਉਣਾ ਰੱਖ ਕੇ ਏਦਾਂ। ਆਹ ਕਿਹੜਾ ਬੰਨਾ?
ਪਤਲਾ।
ਨਹੀਂ, ਹੱਥ ਸੱਜਾ, ਰਾਈਟ। ਮੈਂ ਤੁਹਾਡੇ ਆਪੋਜ਼ਿਟ ਖੜਿਆ, ਉਲਟ ਖੜਿਆ ਨਾ। ਇਹ ਕਿਹੜਾ ਹੱਥ ਆ?
ਸੱਜਾ।
ਸੱਜਾ ਹੱਥ ਆ। ਇਹ ਪੱਲਾ ਕਿਹੜੇ ਬੰਨੇ ਖੁੱਲਾ ਹੋਇਆ?
ਸੱਜੇ ਹੱਥ।
ਸੱਜੇ ਹੱਥ। ਕਿਹੜੇ ਬੰਨੇ?
ਸੱਜੇ ਹੱਥ।
ਤੇ ਇੱਧਰ ਕਿਹੜਾ ਬੰਨਾ ਆ ਗਿਆ ਆਪਣਾ? ਹੁਣ ਪੱਲਾ ਖੋਲਣਾ ਕਿਹੜੇ ਪਾਸੇ ਆ? ਸੱਜੇ ਪਾਸੇ। ਤੇ ਮੋੜਨਾ ਕਿਹੜੇ ਪਾਸੇ ਆ? ਹੁਣ ਦੇਖੋ ਇੱਥੋਂ ਆਪਾਂ ਪੱਲਾ ਖੋਲਿਆ ਆ, ਅਸੀਂ ਖੱਬੇ ਬੰਨੇ ਆ ਗਏ। ਇੱਥੋਂ ਅਸੀਂ ਆ ਜਿਹੜਾ ਪੱਲਾ ਇੱਥੋਂ ਖੱਬੇ ਬੰਨੇ ਖੱਬੇ ਹੱਥ 'ਚ ਫੜ ਲੈਣਾ, ਇੱਥੋਂ ਮੋੜਿਆ ਪਹਿਲਾਂ, ਫਿਰ ਇੱਥੋਂ ਮੋੜਨਾ। ਬਸ ਆਹ ਚੀਜ਼ ਨੂੰ ਵਰਤਣਾ, ਦੇਖੋ ਆਹ ਟੈਕਨੀਕ ਨੂੰ ਵਰਤਣਾ। ਉੱਪਰ ਦਾ ਕੱਲਾ ਇਹ ਲੜ ਨਹੀਂ, ਦੂਜਾ ਪਹਿਲ ਦੂਜਾ ਤੀਜਾ ਚੌਥਾ ਪੰਜਵਾਂ ਸਾਰੇ ਲੜੇ ਵੀ ਮੋੜ ਇਹ ਲਾਉਣੇ ਆ। ਪੱਲਾ ਖੋਲ ਲਓ, ਪੱਲਾ ਮੋੜ ਲਓ, ਪੱਲਾ ਖੋਲ ਲਓ, ਪੱਲਾ ਮੋੜ ਲਓ।
ਵਾਰੀ ਵਾਰੀ। ਬਹੁਤ ਸੌਖੀ ਟੈਕਨੀਕ ਹੈ। ਤੁਹਾਨੂੰ ਪੁਆਇੰਟ ਟੂ ਪੁਆਇੰਟ ਗੱਲ ਸਮਝਾਈ ਜਾਊਗੀ ਕਿ ਕਿੰਨਾ ਪੱਲਾ ਖੋਲ੍ਹਣਾ ਤੁਹਾਨੂੰ ਨਾਲ ਨਾਲ ਦੱਸਿਆ ਜਾਊਗਾ। ਜਿਵੇਂ ਤੁਸੀਂ ਆਪਣੇ ਕਲਾਸਾਂ ਦੇ ਵਿੱਚ ਪੀਰੀਅਡ ਪੀਰੀਅਡ ਲਾਉਂਦੇ ਨਾ, ਤੁਸੀਂ ਆਪਣੇ ਕਲਾਸਾਂ ਲਾਉਂਦੇ, ਤੁਹਾਨੂੰ ਕੱਲੀ ਕੱਲੀ ਚੀਜ਼ ਪੁਆਇੰਟ ਟੂ ਪੁਆਇੰਟ ਸਮਝਾਈ ਜਾਂਦੀ ਆ। ਉਸੇ ਤਰੀਕੇ ਨਾਲ ਆਪਾਂ ਤੁਹਾਨੂੰ ਪੁਆਇੰਟ ਟੂ ਪੁਆਇੰਟ ਗੱਲ ਸਮਝਾਵਾਂਗੇ, ਜਿਹੜੀ ਕਿ ਤੁਹਾਨੂੰ ਸੌਖੇ ਢੰਗ ਨਾਲ ਸਮਝ ਆ ਜਾਵੇ। ਆਪਾਂ ਗੱਠ ਲਾਉਣੀ ਹੈ ਸੱਜੇ ਹੱਥ ਇਸ ਤਰੀਕੇ ਨਾਲ। ਦੇਖੋ, ਥੱਲੇ ਹੱਥ ਰੱਖ ਲੈਣਾ, ਉੱਪਰ ਦੀ ਲੜ ਸੁੱਟ ਦੇਣਾ ਏਦਾਂ ਏਦਾਂ। ਇਹਨੂੰ ਰਿਸ ਪਈ ਗੱਠ ਕਹਿ ਦਿੰਦੇ ਆ ਤੇ ਇਹ ਇਸ ਢੰਗ ਨਾਲ ਖੁੱਲ ਜਾਂਦੀ ਹੈ, ਦੇਖੋ ਪਿੱਛੇ ਨਾਲ, ਠੀਕ ਹੈ ਨਾ? ਥੱਲੇ ਹੱਥ ਰੱਖ ਲੈਣਾ, ਉੱਪਰ ਦੀ ਲੜ ਸੁੱਟ ਕੇ ਵਿੱਚ ਦੀ ਖਿੱਚ ਲੈਣਾ ਏਦਾਂ। ਤਾਂ ਇਸ ਢੰਗ ਨਾਲ ਤੁਸੀਂ ਪੂਣੀ ਨੂੰ ਇਕੱਠਾ ਕਰ ਸਕਦੇ ਹੋ।